ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਦੇਰ ਰਾਤ nangal ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਜਾਂਦਲੇ ਦੇ ਲਾਗੇ ਰੇਲਵੇ ਦੇ ਬਣਾਏ ਗਏ ਫਲਾਈਓਵਰ ਦੇ ਡਿਵਾਈਡਰ ਦੇ ਨਾਲ ਇੱਕ ਜ਼ਬਰਦਸਤ ਹਾਦਸਾ ਵਾਪਰਿਆ। ਜਦੋਂ ਇੱਕ ਐਕਸਯੂਵੀ ਗੱਡੀ nangal ਤੋਂ ਸ਼੍ਰੀ anandpursahib ਵੱਲ ਨੂੰ ਜਾ ਰਹੀ ਸੀ ਤਾਂ ਇਸ ਡਿਵਾਈਡਰ ਦੇ ਨਾਲ ਟਕਰਾ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਇਸ ਦੀ ਆਵਾਜ਼ ਸੁਣ ਕੇ ਆਸ-ਪਾਸ ਦੇ ਲੋਕ ਵੀ ਮੌਕੇ ਉੱਤੇ ਇਕੱਠੇ ਹੋ ਗਏ। ਇਸ ਹਾਦਸੇ ਦੇ ਵਿੱਚ ਐਕਸਯੂਵੀ ਦਾ ਇੰਜਨ ਟੁੱਟ ਕੇ ਨੀਚੇ ਗਿਰ ਗਿਆ ਤੇ ਜਦੋਂ ਕਿ ਜਿਸ ਡਿਵਾਈਡਰ ਦੇ ਨਾਲ ਇਹ ਐਕਸਯੂਵੀ ਟਕਰਾਈ ਹੈ, ਉਹ ਡਿਵਾਈਡਰ ਵੀ ਟੁੱਟ ਗਿਆ ਹੈ। ਗਨੀਮਤ ਰਹੀ ਕਿ ਚਾਲਕ ਇਸ ਜ਼ਬਰਦਸਤ ਹਾਦਸੇ ਦੇ ਵਿੱਚ ਬਾਲ-ਬਾਲ ਬਚ ਗਿਆ, ਜਿਸ ਨੂੰ ਮੌਕੇ ਉੱਤੇ ਪਹੁੰਚੇ ਜਾਣਕਾਰਾਂ ਵੱਲੋਂ ਉਪਚਾਰ ਦੇ ਲਈ ਆਪਣੇ ਨਾਲ ਲਿਜਾਇਆ ਗਿਆ। ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਾਰਗ ਉੱਪਰ ਕਾਫੀ ਟ੍ਰੈਫਿਕ ਰਹਿੰਦਾ ਹੈ ਤੇ ਰੇਲਵੇ ਫਲਾਈਓਵਰ ਦੇ ਹੇਠ ਮਾਰਗ ਦੇ ਦੋਵਾਂ ਪਾਸੇ ਹਾਦਸਿਆਂ ਦਾ ਕਾਰਨ ਬਣਿਆ ਰਹਿੰਦਾ ਹੈ ਤੇ ਜੋ ਡਿਵਾਈਡਰ ਬਣਾਏ ਗਏ ਹਨ, ਉਹ ਅਕਸਰ ਹੀ ਹਾਦਸਿਆਂ ਨੂੰ ਸੱਦਾ ਦਿੰਦੇ ਰਹਿੰਦੇ ਹਨ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਜਗ੍ਹਾ ਤੇ ਨਿਰਮਾਣ ਕੰਪਨੀ ਵੱਲੋਂ ਜਾਂ ਫਿਰ ਰੇਲਵੇ ਵਿਭਾਗ ਵੱਲੋਂ ਪਲਾਸਟਿਕ ਦੇ ਡਿਵਾਈਡਰ ਲਗਾਉਣੇ ਚਾਹੀਦੇ ਹਨ ਤਾਂ ਜੋ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਮੇਰਾ ਵਿਵੇਕ ਸ਼ਰਮਾ ਨਾਮ ਹੈ ਜੀ। ਪਿੰਡ ਮੇਰਾ ਇਹੀ ਹੈ ਭਾਲੂਵਾਲ, ਸਰਪੰਚ ਹੈ ਮੈਂ।
ਵਿਵੇਕ ਸ਼ਰਮਾ ਜੀ, ਇਹ ਕਿਆ ਹੋਇਆ ਇੱਥੇ ਹੋਇਆ ਇੱਥੇ ਹੋਇਆ ਕੀ?
ਇੱਥੇ ਰਾਤ ਤਕਰੀਬਨ 1:30 ਵਜੇ ਨਾ ਧੜਾਕਾ ਜਿਹਾ ਹੋਇਆ। ਆਪਣੀ ਅੱਖ ਖੁੱਲੀ ਹੋਈ ਸੀ ਕੋਠੇ ਪਰੇ ਦੇ ਆਪਾਂ, ਤੇ ਅਸੀਂ ਜਦੋਂ ਦੇਖਿਆ, ਆਵਾਜ਼ ਸੁਣੀ ਵੀ ਧੜਾਕਾ ਹੋਇਆ ਇੱਥੇ, ਤਾਂ ਪਤਾ ਚੱਲਿਆ ਕਿ ਸਵੇਰੇ ਜਦੋਂ ਆਪਾਂ ਇੱਧਰ ਆਏ ਤਾਂ ਕਿ ਐਕਸੀਡੈਂਟ ਹੋਇਆ ਥਾ। ਇੱਕ ਇੱਥੇ ਡਿਵਾਈਡਰ ਹੈ ਜੀ ਬਣਿਆ ਵਾ ਸਾਡਾ ਅੰਡਰ ਬ੍ਰਿਜ ਰੇਲਵੇ ਦਾ, ਜਿਹੜਾ ਰੇਲਵੇ ਦੀ ਪ੍ਰੋਜੈਕਟ ਚੱਲ ਰਿਹਾ ਭਨੁਪਲੀ ਬਿਲਾਸਪੁਰ, ਉੱਥੇ ਡਿਵਾਈਡਰ ਬਣਿਆ ਹੋਇਆ ਜੀ ਤੇ ਡਿਵਾਈਡਰਾਂ ਦੇ ਕਰਕੇ ਕਾਫੀ ਦਿੱਕਤ ਆਉਂਦੀ ਹੈ ਸਾਨੂੰ ਵੀ। ਪਿੰਡਾਂ ਨੂੰ ਮੋੜ ਕੱਟਣ ਵੇਲੇ ਬਹੁਤ ਦਿੱਕਤ ਆਉਂਦੀ। ਨਾ ਇੱਥੇ ਕੋਈ ਲਾਈਟਿੰਗ ਅਰੈਸਟਰ, ਨਾ ਕੋਈ ਲਾਈਟਿੰਗ ਫੈਸਿਲਿਟੀ ਹੈ ਤੇ ਨਾ ਹੀ ਇੱਥੇ ਕੋਈ ਗਾਰਡ ਵਗੈਰਾ ਲੱਗਿਆ ਹੁੰਦਾ। ਅੰਡਰ ਕੰਸਟਰਕਸ਼ਨ ਕੰਮ ਚੱਲ ਰਿਹਾ ਹੈ, ਲੇਕਿਨ ਇਹ ਬ੍ਰਿਜ ਦਾ ਕੰਮ ਕੰਪਲੀਟ ਹੈ। ਇੱਥੇ ਇਹਨਾਂ ਨੂੰ ਚਾਹੀਦਾ ਰੇਲਵੇ ਡਿਪਾਰਟਮੈਂਟ ਨੂੰ ਜਾਂ ਫਿਰ ਜਿਹੜੇ ਹੋਰ ਪ੍ਰਾਈਵੇਟ ਜਿਹੜੀ ਫਰਮਸ ਕੰਮ ਕਰਦੀਆਂ ਹੈ ਕਿ ਇੱਥੇ ਥੋੜ੍ਹੀ ਜਿਹੀ ਡਿਵਾਈਡੇਸ਼ਨ ਪ੍ਰੋਪਰ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਹਾਦਸੇ ਆ ਉਹ ਬਚ ਸਕੇ। ਅਸੀਂ ਪਿੰਡਾਂ ਨੂੰ ਜਦੋਂ ਮੁੜੀਦਾ, ਸਾਨੂੰ ਵੀ ਬਹੁਤ ਦਿੱਕਤ ਆਉਂਦੀ, ਬ੍ਰੇਕਾਂ ਲਗਾਉਣੀਆਂ ਪੈਂਦੀਆਂ ਕਈ ਵਾਰ। ਆਪਾਂ ਖਾਲਿਆਂ ਖੂਲਿਆਂ 'ਚ ਨੂੰ ਵੀ ਰੁਕਣ ਦੇ ਬਾਵਜੂਦ ਵੀ ਇਹ ਹੁੰਦਾ। ਬਟ ਜੋ ਰਾਤ ਇਨਸੀਡੈਂਟ ਹੋਇਆ, ਇਹਦੇ ਵਿੱਚ ਬੰਦਾ ਜੋ ਹੈ ਉਹ ਸੇਫ ਹੈ। ਬਾਕੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਥੋੜ੍ਹੇ ਜਿਹੇ ਪ੍ਰਬੰਧ ਚੰਗੇ ਕੀਤੇ ਜਾਵੇ।
ਕ੍ਰਿਸ਼ਨ ਲਾਲ ਜਾਂਦਲਾ ਜੀ, ਇਹ ਇੱਥੇ ਜਿਹੜਾ ਹਾਦਸਾ ਵਾਪਰਿਆ, ਕੀ ਆ ਸਾਰੀ ਜਿਹੜਾ ਡਿਟੇਲ ਦੱਸੋ, ਕੀ ਹੋਇਆ?
ਇਹ ਰਾਤ 1:30 ਵਜੇ ਬੜੇ ਜ਼ੋਰ ਦਾ ਧਮਾਕਾ ਹੋਇਆ। ਜਦ ਦੇਖਿਆ ਕਿ ਤਾਂ ਇੱਕ ਕਾਰ nangal ਵੱਲ ਤੇ ਆਉਂਦੀ ਸੀ, ਉਹਦੇ ਛਾਂ ਦੇਖ ਕੇ ਆਦਮੀ ਤਾਂ ਇਹ ਡਿਵਾਈਡਰ ਨਾਲ, ਜਿਹੜਾ ਭਨੋਪਲੀ ਬਿਲਾਸਪੁਰ ਰੇਲਵੇ ਦਾ ਓਵਰ ਬ੍ਰਿਜ ਬਣਿਆ ਵਾ ਪਿੰਡ ਜਾਂਦਲਾ ਕੋਲ, ਉਹਦੇ ਨਾਲ ਟਕਰਾਈ ਤੇ ਉਹਨੂੰ ਬੰਦੇ ਨੂੰ ਬਾਹਰ ਨਿਕਾਲ ਕੇ ਹਸਪਤਾਲ ਭੇਜ ਦਿੱਤਾ ਗਿਆ। ਤੇ ਜਿਹੜਾ ਡਿਵਾਈਡਰ ਹੈ ਰੇਲਵੇ ਵਾਲਾ, ਇਹ ਬਹੁਤ ਛੋਟਾ ਹੈ। ਸਿੰਗਲ ਸੜਕ ਹੋਣ ਕਾਰਨ ਇੱਥੇ ਪਹਿਲਾਂ ਵੀ ਕਾਫੀ ਐਕਸੀਡੈਂਟ ਹੁੰਦੇ। ਇਹ ਜਿਹੜਾ ਰੇਲਵੇ ਨੂੰ ਹੈ, ਇਹ ਡਿਵਾਈਡਰ ਹੈ ਜਿਹੜੇ ਕਾਫੀ ਅੱਗੇ ਤੱਕ ਹੈ ਜਿਹੜੇ, ਉਹ ਬਣਾਉਣੇ ਚਾਹੀਦੇ। ਤਾਂ ਪਲਾਸਟਿਕ ਦੇ ਡਿਵਾਈਡਰ ਬਣਾਉਣ ਤਾਂ ਕਿ ਜਿਹੜੇ ਐਕਸੀਡੈਂਟ ਹੈ ਇਹ ਰੋਕ ਸਕਣ।
ਪਲਾਸਟਿਕ ਡਿਵਾਈਡਰ।